ਸਮਝਣਗੇ ਤੇ ਆਪਣੇ ਜੀਵਨ ਦਾ ਹਿੱਸਾ ਬਣਾਉਣਗੇ। ਔਰ ਇਹਦੇ ਨਾਲ ਨਾਲ ਇੱਕ ਜਿਹੜੀ ਖਾਸ ਗੱਲ ਹੈ, ਸਾਡੇ ਸਾਰਿਆਂ ਦੇ ਜ਼ਿਹਨ ਵਿੱਚ ਬਹੁਤ ਘੁੰਮਦੀ ਹੈ ਔਰ ਅਸੀਂ ਸਾਰੇ ਇਹਦੀ ਚਿੰਤਾ ਵੀ ਬੜੀ ਕਰਦੇ ਹਾਂ ਵੀ ਸਿੱਖਾਂ ਨੂੰ ਏਜੰਸੀਆਂ ਜਿਹੜੀਆਂ ਨੇ ਉਹ ਆਪਣੀ ਮਰਜ਼ੀ ਨਾਲ ਚਲਾਉਂਦੀਆਂ ਨੇ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਹੁੰਨਾ, ਬਹੁਤ ਵਾਰ ਵੀਰਾਂ ਨਾਲ ਗੱਲ ਵੀ ਕਰੀਦੀ ਹੈ ਵੀ ਇਹਦਾ ਮਤਲਬ ਹੈ ਸਿੱਖ ਨੇ ਆਪਣੇ ਆਪ ਨੂੰ ਏਜੰਸੀਆਂ ਤੋਂ ਛੋਟਾ ਮੰਨ ਲਿਆ, ਕਿਉਂਕਿ ਵੱਡੀ ਚੀਜ਼ ਹੀ ਛੋਟੀ ਨੂੰ ਚਲਾ ਸਕਦੀ ਹੈ। ਜਿਹੜਾ ਸਿੱਖ ਹੈ ਨਾ, ਉਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਚਲਾ ਸਕਦੀ, ਕਿਉਂਕਿ ਸਿੱਖ ਇਕੱਲਾ ਇੱਕ ਜਹਾਂਗੀਰ ਬਾਦਸ਼ਾਹ ਦੇ ਸਾਹਮਣੇ ਘਾਹ ਦੀ ਪੰਡ ਲੈ ਕੇ ਅੜ ਜਾਂਦਾ। ਘਟਨਾ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ, ਮੈਂ ਘਟਨਾ ਦੀ ਡਿਟੇਲ 'ਚ ਨਹੀਂ ਜਾਣਾ। ਲੋਕਾਂ ਤੋਂ ਸੁਣਿਆ, ਗੁਰੂ ਦੇ ਦੀਦਾਰ ਨਹੀਂ ਕੀਤੇ, ਲੋਕਾਂ ਤੋਂ ਸੁਣ ਕੇ ਗੁਰੂ ਦੇ ਦਰਸ਼ਨਾਂ ਲਈ ਚੱਲ ਪਿਆ। ਗੱਲ ਨੂੰ ਧਿਆਨ ਨਾਲ ਸਾਰੇ ਸਮਝਣ ਦੀ ਕੋਸ਼ਿਸ਼ ਕਰਿਓ, ਜਿੰਨੇ ਵੀ ਵੀਰ ਭੈਣਾਂ ਤੁਸੀਂ ਵੀ ਬੈਠੇ ਹੋ। ਔਰ ਜਿਹਨੇ ਅਜੇ ਗੁਰੂ ਬਾਰੇ ਸੁਣਿਆ, ਗੁਰੂ ਨੂੰ ਵੇਖਿਆ ਨਹੀਂ ਸਰੀਰ ਕਰਕੇ, ਸਤਿਗੁਰਾਂ ਦੇ ਦੀਦਾਰ ਨਹੀਂ ਕੀਤੇ, ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਇਆ ਔਰ ਪੁੱਛਿਆ ਵੀ ਪਾਤਸ਼ਾਹ ਨੂੰ ਮਿਲਣਾ ਹੈ। ਤੋ ਅਸੀਂ ਸਾਰੇ ਆਮ ਕਰਕੇ ਪਾਤਸ਼ਾਹ ਜਿਹੜਾ ਆ, ਉਹ ਜਿਹੜਾ ਬੰਦਾ ਰਾਜ ਕਰ ਰਿਹਾ ਹੋਵੇ, ਰੂਲ ਕਰਦਾ ਹੋਵੇ, ਉਹਨੂੰ ਹੀ ਪਾਤਸ਼ਾਹ ਮੰਨਦੇ ਆ। ਤੇ ਰਾਹ ਦੱਸਣ ਵਾਲੇ ਨੇ ਕਿਹਾ ਵੀ ਉਹ ਸਾਹਮਣੇ ਜਿਹੜਾ ਤੰਬੂ ਲੱਗਾ ਹੈ ਉਹ ਪਾਤਸ਼ਾਹ ਦਾ ਤੰਬੂ ਹੈ। ਬੱਚਿਓ ਧਿਆਨ ਦਿਓ, ਤੁਸੀਂ ਵੀ ਸਾਰੇ ਗੱਲ ਨੂੰ ਸਮਝਿਓ ਥੋੜ੍ਹੇ ਜਿਹੇ ਗੌਰ ਨਾਲ। ਹੁਣ ਉਹ ਘਾਹ ਦੀ ਪੰਡ ਲੈ ਕੇ ਜਦੋਂ ਪਾਤਸ਼ਾਹ ਦੇ ਸਾਹਮਣੇ ਪਹੁੰਚਿਆ ਤੇ ਘਾਹ ਦੀ ਪੰਡ ਰੱਖੀ ਔਰ ਉਹਨੇ ਇੱਕ ਗੱਲ ਕਹੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਜ਼ਿੰਦਗੀ ਦਾ ਜਨਮ ਮਰਨ ਮੁਕਾ ਦਿਓ, ਬੁਰਾਈਆਂ ਚੋਂ ਕੱਢ ਦਿਓ ਤੇ ਅਛਾਈਆਂ ਝੋਲੀ ਪਾ ਦਿਓ। ਸਾਹਮਣੇ ਜਹਾਂਗੀਰ ਸੀ, ਕਿਉਂਕਿ ਉਹਨੇ ਤਾਂ ਜਹਾਂਗੀਰ ਨੂੰ ਤੇ ਗੁਰੂ ਸਾਹਿਬ ਜੀ ਨੂੰ ਪਛਾਣਦਾ ਹੀ ਨਹੀਂ ਸੀ ਉਹ, ਕਿਉਂਕਿ ਪਹਿਲਾਂ ਮਿਲਿਆ ਨਹੀਂ ਸੀ ਕਦੇ। ਔਰ ਜਦੋਂ ਉਹਨੇ ਸ਼ਬਦ ਕਹੇ ਨਾ ਤਾਂ ਜਹਾਂਗੀਰ ਸਮਝ ਗਿਆ ਵੀ ਇਹ ਅਸਲ ਵਿੱਚ ਮੈਨੂੰ ਮਿਲਣ ਨਹੀਂ ਆਇਆ, ਇਹ ਮਿਲਣ ਤਾਂ ਅਸਲ ਵਿੱਚ ਗੁਰੂ ਸਾਹਿਬ ਜੀ ਨੂੰ ਆਇਆ, ਪਰ ਭੁਲੇਖੇ ਨਾਲ ਮੇਰੇ ਤੰਬੂ 'ਚ ਆ ਗਿਆ। ਪਰ ਇੱਕ ਬਾਦਸ਼ਾਹ ਦੇ ਸਾਹਮਣੇ ਜਦੋਂ ਕੋਈ ਚੀਜ਼ ਰੱਖ ਦਿੱਤੀ ਜਾਏ ਤਾਂ ਉਹਨੂੰ ਚੁੱਕਣਾ ਉਸ ਬਾਦਸ਼ਾਹ ਦੀ ਤੋਹੀਨ ਹੁੰਦੀ ਹੈ। ਭਾਵੇਂ ਬਾਦਸ਼ਾਹ ਛੱਡੋ, ਮੈਂ ਕਹਿੰਦਾ ਸਾਡੇ ਘਰ ਕੋਈ ਨਾਰਮਲ ਜਿਹਾ ਰਿਸ਼ਤੇਦਾਰ ਵੀ ਆ ਜਾਏ ਔਰ ਤੁਸੀਂ ਚਾਹ ਦਾ ਕੱਪ ਉਹਦੇ ਅੱਗੇ ਰੱਖ ਦਿਓ, ਬਿਸਕੁਟ ਰੱਖ ਦਿਓ, ਤੇ ਉਹਦੇ ਤੋਂ ਬਾਅਦ ਤੁਹਾਨੂੰ ਪਤਾ ਲੱਗੇ ਵੀ ਇਹ ਰਿਸ਼ਤੇਦਾਰ ਗੁਆਂਢੀਆਂ ਦਾ ਹੈ, ਤਾਂ ਤੁਸੀਂ ਚਾਹ ਦਾ ਕੱਪ ਚੁੱਕ ਤਾਂ ਨਹੀਂ ਨਾ ਲਓਗੇ ਉੱਥੋਂ। ਤੇ ਜੇ ਚੁੱਕ ਲਈ ਜਾਏ ਚਾਹ ਤਾਂ ਅੰਦਾਜ਼ਾ ਲਾ ਕੇ ਵੇਖੋ ਵੀ ਜਿਹਦੇ ਅਗਾੜੀ ਚਾਹ ਪਈ ਉਹਦੇ ਤੇ ਕੀ ਬੀਤੇਗੀ। ਹਾਲਾਂਕਿ ਛੋਟੀ ਜਿਹੀ ਐਗਜ਼ਾਮਪਲ ਹੈ।
ਹੁਣ ਬਾਦਸ਼ਾਹ ਦੇ ਸਾਹਮਣੇ ਜਿਹੜੀ ਵਸਤੂ ਰੱਖ ਦਿੱਤੀ ਗਈ, ਉਹ ਬਾਦਸ਼ਾਹ ਦੇ ਸਾਹਮਣੇ ਚੁੱਕਣਾ ਬਾਦਸ਼ਾਹ ਦੀ ਤੋਹੀਨ ਹੈ। ਪਰ ਜਹਾਂਗੀਰ ਸਮਝ ਗਿਆ ਵੀ ਇਹ ਜਗ੍ਹਾ ਗਲਤ ਤੇ ਆ ਗਿਆ। ਜਹਾਂਗੀਰ ਨੇ ਕਿਹਾ, ਮੈਨੂੰ ਇੰਜ ਲੱਗਦਾ ਜਿਵੇਂ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦੀਦਾਰ ਲਈ ਆਏ ਹੋ। ਔਰ ਉਹਨੇ ਇੱਕਦਮ ਕਿਹਾ ਵੀ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਹੀਂ? ਕਹਿੰਦਾ ਨਹੀਂ, ਮੈਂ ਜਹਾਂਗੀਰ। ਦੁਨਿਆਵੀ ਤੌਰ ਤੇ ਤੇ ਮੈਂ ਬਾਦਸ਼ਾਹ ਹੀ ਹਾਂ, ਪਰ ਜਿਹੜੇ ਪਾਤਸ਼ਾਹ ਨੂੰ ਤੁਸੀਂ ਲੱਭ ਰਹੇ ਹੋ ਮੈਂ ਨਹੀਂ ਹਾਂ। ਉਹਨੇ ਘਾਹ ਦੀ ਪੰਡ ਨੂੰ ਹੱਥ ਪਾਇਆ। ਗੱਲ ਧਿਆਨ ਨਾਲ ਅਗਲੀ ਸਮਝਿਓ ਜਿਹੜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਾ ਸੀ, ਜਿਹੜੀ ਗੱਲ ਮੈਨੂੰ ਬੜੇ ਪਰੇਸ਼ਾਨ ਕਰਦੀ ਹੈ। ਔਰ ਆ ਸਾਰੇ ਸਬੱਬ ਨਾਲ ਅਸੀਂ ਸੁਹਿਰਦ ਬੈਠੇ ਆ, ਔਰ ਮੇਰੇ ਤੋਂ ਪਹਿਲਾਂ ਗੱਲ ਵੀ ਚੱਲੀ ਵੀ ਏਜੰਸੀਆਂ ਸਾਨੂੰ ਵਰਤਦੀਆਂ ਨੇ, ਵੀਰ ਜੀ ਹੋਣੀ ਜ਼ਿਕਰ ਕਰ ਰਹੇ ਸੀ। ਮੈਨੂੰ ਇਹ ਗੱਲ ਇਸ ਕਰਕੇ ਪਰੇਸ਼ਾਨ ਕਰਦੀ ਹੈ ਵੀ ਜਦੋਂ ਇੱਕ ਗਰੀਬ ਘਾਈ ਦੇ ਸਾਹਮਣੇ ਬਾਦਸ਼ਾਹ ਨੇ ਇਹ ਕਿਹਾ ਵੀ ਰਿਆਸਤ ਦੱਸ ਤੈਨੂੰ ਕਿਹੜੀ ਚਾਹੀਦੀ ਹੈ, ਜਿਹੜੀ ਦੌਲਤ ਕਹੇਗਾ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ, ਇੱਕ ਵਾਰ ਤੂੰ ਨਾਂ ਲੈ ਵੀ ਆਹ ਰਿਆਇਆ ਮੈਨੂੰ ਚਾਹੀਦੀ ਹੈ, ਪਰ ਘਾਹ ਦੀ ਪੰਡ ਨਾ ਚੁੱਕ ਇੱਥੋਂ, ਇਹਨੂੰ ਚੁੱਕਣਾ ਮੇਰੀ ਬਹੁਤ ਵੱਡੀ ਤੋਹੀਨ ਹੈ। ਤੇ ਜਿਹੜਾ ਸਿੱਖ ਗੁਰੂ ਦੇ ਪਿਆਰ ਵਿੱਚ, ਜਿਹਨੇ ਗੁਰੂ ਅਜੇ ਮੈਂ ਇਹ ਗੱਲ ਬਾਰ-ਬਾਰ ਦੁਹਰਾ ਰਿਹਾ ਵੀ ਗੁਰੂ ਦੇ ਅਜੇ ਦੀਦਾਰ ਵੀ ਨਹੀਂ ਕੀਤੇ, ਗੁਰੂ ਨੂੰ ਵੇਖਿਆ ਵੀ ਨਹੀਂ, ਜਿਹਨੇ ਵੇਖ, ਅਸੀਂ ਤਾਂ ਨਿਤਾ ਪ੍ਰਤੀ ਗੁਰੂ ਦੇ ਦੀਦਾਰ ਕਰਦੇ ਹਾਂ, ਗੁਰੂ ਨੂੰ ਵੇਖਦੇ ਹਾਂ, ਗੁਰੂ ਦੇ ਦਰਸ਼ਨ ਕਰਦੇ ਹਾਂ, ਸਾਡੇ ਤਾਂ ਗੱਲ ਹੀ ਬੜੀ ਹੋਰ ਹੈ। ਪਰ ਉਹ ਸਿੱਖ ਨੇ ਗੁਰੂ ਨੂੰ ਵੇਖਿਆ ਵੀ ਨਹੀਂ, ਘਾਹ ਦੀ ਪੰਡ ਚੁੱਕਣ ਲੱਗਾ। ਵਕਤ ਦਾ ਬਾਦਸ਼ਾਹ ਕਹਿੰਦਾ ਮੂੰਹੋਂ ਇੱਕ ਵਾਰ ਸ਼ਬਦ ਕੱਢ, ਜਿਹੜੀ ਚੀਜ਼ ਕਹੇਗਾ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ। ਤੇ ਸਿੱਖ ਕਹਿੰਦਾ ਤੂੰ ਬਾਦਸ਼ਾਹ ਜ਼ਰੂਰ ਹੋਏਗਾ, ਪਰ ਤੇਰੀ ਇੰਨੀ ਔਕਾਤ ਨਹੀਂ ਤੂੰ ਗੁਰੂ ਦਾ ਮੁੱਲ ਤਾਰ ਦੇ। ਇਹਨੂੰ ਸਿੱਖੀ ਕਹਿੰਦੇ ਆ। ਸਿੱਖੀ ਦਾ ਸਿਖਰ ਇਹ ਹੈ। ਕਹਿੰਦੇ ਤੇਰੇ 'ਚ ਇੰਨੀ ਹਿੰਮਤ ਨਹੀਂ, ਤੂੰ ਇੰਨੀ ਔਕਾਤ ਦਾ ਮਾਲਕ ਨਹੀਂ ਹੈ ਵੀ ਮੈਨੂੰ ਕੋਈ ਦੌਲਤ ਦੇਵੇਂ ਤੇ ਉਹ ਗੁਰੂ ਨਾਲੋਂ ਵੱਡੀ ਲੱਗੇ, ਇਸ ਕਰਕੇ ਮੈਨੂੰ ਆਪਣੇ ਘਾਹ ਦੀ ਪੰਡ ਚੁੱਕਣ ਦੇ। ਉਹ ਕਹਿੰਦਾ ਇਹ ਘਾਹ ਦੀ ਪੰਡ ਦੇ ਬਦਲੇ ਦੱਸ ਤੈਨੂੰ ਕੀ ਚਾਹੀਦਾ? ਕਹਿੰਦਾ ਬਸ ਗੁਰੂ ਦਾ ਪਿਆਰ ਚਾਹੀਦਾ। ਹਾਲਾਂਕਿ ਘਾਹ ਦੀ ਪੰਡ ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲਾਂ ਵੈਲਿਊ ਕੀ ਹੈ ਘਾਹ ਦੀ ਪੰਡ ਦੀ? ਅੱਜ ਵੀ ਕੋਈ ਵੈਲਿਊ ਨਹੀਂ ਹੈ। ਘਾਹ ਦੀ ਪੰਡ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਸਾਢੇ ਚਾਰ ਸੌ ਸਾਲ ਪਹਿਲਾਂ ਘਾਹ ਦਾ ਕੀ ਮੁੱਲ ਹੋਣਾ, ਪਰ ਮੁੱਲ ਗੁਰੂ ਦੇ ਪਿਆਰ ਦਾ ਪਾਇਆ ਜਾ ਰਿਹਾ। ਘਾਹ ਦੀ ਪੰਡ ਨੂੰ ਹੱਥ ਪਾਇਆ, ਪਹਿਰੇ ਤੇ ਸੰਤਰੀ ਖੜਾ ਸੀ। ਜਦੋਂ ਘਾਹ ਦੀ ਪੰਡ ਲੈ ਕੇ ਬਾਹਰ ਨਿਕਲਿਆ ਨਾ, ਤਾਂ ਪਹਿਰੇਦਾਰ ਕਹਿੰਦਾ ਵੀ ਬੜਾ ਕਮਲਾ ਸਿੱਖ ਹੈ ਤੂੰ, ਬੜਾ ਝੱਲਾ ਹੈ, ਤੇਰੀ ਜਗ੍ਹਾ ਤੇ ਮੈਂ ਹੁੰਦਾ ਤੇ ਘਾਹ ਦੀ ਪੰਡ ਚੁੱਕ ਕੇ ਨਾ ਲਿਆਉਂਦਾ, ਰਿਆਸਤ ਲੈ ਕੇ ਘਰ ਮੁੜਦਾ ਤੇ ਮੇਰੇ ਨਿਆਣੇ ਵੀ ਰਾਜਿਆਂ ਮਹਾਰਾਜਿਆਂ ਦੇ ਨਿਆਣੇ ਬਣ ਜਾਂਦੇ। ਤੇ ਸਿੱਖ ਨੇ ਕਿਹਾ ਤੇਰੇ ਨਿਆਣੇ ਰਾਜਿਆਂ ਦੇ ਨਿਆਣੇ ਤੇ ਬਣ ਜਾਂਦੇ, ਪਰ ਸਿੱਖ ਦੇ ਨਿਆਣੇ ਨਹੀਂ ਸੀ ਨਾ ਬਣ ਸਕਦੇ।
ਇਹਨੂੰ ਅਸੀਂ ਕਹਿੰਦੇ ਹਾਂ, ਅਸੀਂ ਪਾਤਸ਼ਾਹ ਮੰਨਦੇ ਹਾਂ ਆਪਣੇ ਆਪ ਨੂੰ। ਪਤਾ ਅਸੀਂ ਕਿਉਂ ਬਾਣੀ ਦੇ ਬੋਲ ਪੜ੍ਹਦੇ ਹਾਂ ਰੋਜ਼? ਜਿਸ ਨੂੰ ਬਖਸ਼ੇ, ਗੱਜ ਕੇ ਪੜ੍ਹਦੇ ਹੋ ਮੇਰੇ ਨਾਲ ਇੱਕ ਵਾਰ, ਜਿਸ ਨੂੰ ਬਖਸ਼ੈ, ਗੱਜ ਕੇ ਬੋਲੋ ਸਾਰੇ ਜਿੰਨੇ ਬੈਠੇ ਹੋ ਗੁਰੂ ਦਰਬਾਰ ਵਿੱਚ, ਜਿਸ ਨੂੰ ਬਖਸ਼ੈ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣ ਜਾਂਦਾ ਹੈ। ਕਿਸੇ ਪਾਤਸ਼ਾਹ ਨੇ ਸਾਨੂੰ ਕੀ ਖਰੀਦਣਾ ਹੈ? ਗੱਲ ਸਿਰਫ ਇੰਨੀ ਹੈ ਵੀ ਅਸੀਂ ਸਿੱਖ ਉਹ ਪੱਕੇ ਨਹੀਂ ਰਹੇ ਜਿਹੜਾ ਸਾਡੀ ਕੋਈ ਕੀਮਤ ਪਾ ਲੈਂਦਾ ਹੈ। ਅਸੀਂ ਆਪਣੇ ਸਿੱਖ, ਮੈਂ ਹਰ ਥਾਂ ਤੇ ਹਰ ਕੈਂਪ ਵਿੱਚ ਇਹ ਬੇਨਤੀ ਕੀਤੀ ਹੈ, ਦੁਨੀਆ ਦਾ ਕੋਈ ਐਸਾ ਨਸ਼ਾ ਨਹੀਂ ਬਣਿਆ ਜਿਹੜਾ ਸਿੱਖ ਦੇ ਵਿਹੜੇ ਵੜ ਜਾਏ। ਸਿੱਖ ਦੇ ਵਿਹੜੇ ਨਸ਼ਾ ਉਦਣ ਵੜਦਾ ਹੈ ਜਿੱਦਣ ਗੁਰਬਾਣੀ ਦੀ ਪੋਥੀ ਸਿੱਖ ਦੇ ਵਿਹੜਿਓਂ ਨਿਕਲਦੀ ਹੈ ਤੇ ਨਸ਼ਾ ਸਾਡੇ ਵਿਹੜੇ 'ਚ ਐਂਟਰ ਹੋ ਜਾਂਦਾ ਹੈ। ਜਿਸ ਵਿਹੜੇ ਵਿੱਚ ਗੁਰਬਾਣੀ ਦੀ ਪੋਥੀ ਆ ਜਾਏਗੀ, ਉੱਥੋਂ ਨਸ਼ੇ ਨੇ ਆਪੇ ਹੀ ਕੂਚ ਕਰ ਜਾਣਾ ਹੈ। ਸਵਾਲ ਇਹ ਨਹੀਂ ਵੀ ਸਮਾਂ ਕੀ ਕਿੱਦਾਂ ਚੱਲਦਾ ਹੈ, ਸਵਾਲ ਇਹ ਹੈ ਸਿੱਖ ਆਪਣੇ ਕਿਰਦਾਰ ਨੂੰ ਉਹਨਾਂ ਬੁਲੰਦੀਆਂ ਤੇ ਕਿਉਂ ਨਹੀਂ ਖੜ ਸਕਿਆ। ਇਹਨਾਂ ਬੱਚਿਆਂ ਦੇ ਉਹ ਕਿਰਦਾਰ ਘੜਨ ਵਾਸਤੇ ਸੰਸਥਾਵਾਂ ਅੱਜ ਦਿਨ ਰਾਤ ਇੱਕ ਕਰ ਰਹੀਆਂ ਨੇ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੇ ਹੋਰ ਜਿਵੇਂ ਤੁਹਾਡੇ ਨਾਲ ਜ਼ਿਕਰ ਹੋਇਆ ਸੰਸਥਾਵਾਂ, ਇਹ ਚਾਹੁੰਦੀਆਂ ਇਹ ਨੇ ਵੀ ਸਾਡੇ ਬੱਚਿਆਂ ਦੇ ਕਿਰਦਾਰ ਉੱਦਾਂ ਦੇ ਹੋਣ। ਔਰ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ, ਇਤਿਹਾਸ ਨੇ ਜੀਣਾ ਹੁੰਦਾ ਹੈ, ਇਤਿਹਾਸ ਲਿਖਿਆ ਨਹੀਂ ਜਾਣਾ ਚਾਹੀਦਾ, ਇਤਿਹਾਸ ਜਿਉਂਦਾ ਦਿਸਣਾ ਚਾਹੀਦਾ ਹੈ। ਕਿਤਾਬਾਂ 'ਚ ਲਿਖਿਆ ਇਤਿਹਾਸ ਦੁਨੀਆ ਦਾ ਮਹਾਨ ਹੁੰਦਾ ਹੈ, ਪਰ ਜਿੰਨਾ ਚਿਰ ਤੱਕ ਲੋਕ ਇਤਿਹਾਸ ਨੂੰ ਜੀਂਦੇ ਨਹੀਂ, ਕਿਤਾਬਾਂ ਉਹਨਾਂ ਦੀਆਂ ਰੱਦੀ ਦੇ ਟੋਕਰੇ ਵਿੱਚ ਚਲੀਆਂ ਜਾਂਦੀਆਂ ਨੇ। ਕਿਤਾਬਾਂ ਦੇ ਕੋਈ ਮਾਇਨੇ ਨਹੀਂ ਹੁੰਦੇ। ਕਿਤਾਬਾਂ ਦੇ ਮਾਇਨੇ ਉਦਣ ਪੈਂਦੇ ਨੇ ਜਦੋਂ ਉਸ ਇਤਿਹਾਸ ਨੂੰ ਜੀਉਣ ਵਾਲਾ ਕੋਈ ਧਰਤੀ ਤੇ ਹੁੰਦਾ ਹੈ। ਔਰ ਤੁਸੀਂ ਯਾਦ ਰੱਖਿਓ, ਜਦੋਂ ਸੱਤ ਸਾਲ ਦੇ ਬੱਚੇ ਨੂੰ ਵਕਤ ਦੀ ਹਕੂਮਤ ਨੇ ਕਿਹਾ ਸੀ ਬਾਦਸ਼ਾਹ ਤੇਰੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ, ਬੱਚਿਓ ਯਾਦ ਰੱਖਿਓ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਡੋਲਿਓ ਤੇ ਘਬਰਾਇਓ ਨਾ। ਸੱਤ ਸਾਲ ਦੇ ਬੱਚੇ ਨੂੰ ਉਸ ਟਾਈਮ ਦੀ ਸਭ ਤੋਂ ਪਾਵਰਫੁਲ ਹਕੂਮਤ ਹੈ ਮੁਗਲ ਸਲਤਨਤ, ਜਿਨ੍ਹਾਂ ਦੇ ਕਿਲ੍ਹੇ ਅੱਜ ਵੀ ਤੁਸੀਂ ਇਸ ਸ਼ਹਿਰ ਵਿੱਚ ਵੇਖੋ, ਵੱਡੇ ਵੱਡੇ ਕਿਲ੍ਹੇ ਬਣੇ ਨੇ, ਕਿੱਥੇ ਗਏ ਅੱਜ ਉਹ? ਨਾ ਉਹ ਰਹੇ ਨੇ ਤੇ ਨਾ ਅੱਜ ਵਾਲਿਆਂ ਨੇ ਰਹਿਣਾ। ਹਕੂਮਤਾਂ ਸਦਾ ਕਾਇਮ ਨਹੀਂ ਰਹਿੰਦੀਆਂ ਹੁੰਦੀਆਂ, ਸੱਚ ਨੇ ਸਦਾ ਕਾਇਮ ਰਹਿਣਾ ਹੁੰਦਾ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ 'ਚ ਭਿੱਜੇ ਹੋਏ ਉਸ ਰੰਗ ਰਤਿਆਂ ਨੇ ਸਦਾ ਜਿਉਂਦਿਆਂ ਰਹਿਣਾ ਹੈ। ਸੱਤ ਸਾਲ ਦੇ ਬੱਚੇ ਨੂੰ ਕਿਹਾ ਰਾਜ ਭਾਗ ਦੇ ਦਿੰਦੇ ਆ, ਤਿੰਨ ਦਿਨ ਤੱਕ ਜ਼ੋਰ ਲਾ ਕੇ ਥੱਕ ਗਏ, ਨਹੀਂ ਗੱਲ ਬਣੀ। ਅਖੀਰ ਤੀਜੇ ਦਿਨ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਜਿਹਾ ਦਰਵਾਜ਼ਾ ਚਲਾਕੀ ਨਾਲ ਖੋਲ੍ਹਿਆ। ਛੋਟੇ ਛੋਟੇ ਬੱਚੇ ਨੇ, ਕੀ ਦਿਮਾਗ ਵਿੱਚ ਆਏਗਾ, ਨਿੱਕੇ ਦਰਵਾਜ਼ੇ ਦੇ ਲਾਗੇ ਆਉਣਗੇ, ਜਦੋਂ ਸਿਰ ਝੁਕਾ ਕੇ ਲੰਘਣਗੇ ਯਾ ਅਲੀ ਦੇ ਨਾਅਰੇ ਲਾ ਕੇ ਕਹਿ ਦਿਆਂਗੇ ਉਹ ਵੇਖੋ ਬਾਜਾਂ ਵਾਲੇ ਦੇ ਪੁੱਤਾਂ ਦਾ ਸਿਰ ਝੁਕ ਗਿਆ। ਪਰ ਉਹਨਾਂ ਨੂੰ ਕੀ ਪਤਾ ਸੀ ਵਾਹ ਕਲਗੀਧਰ ਦੇ ਪੁੱਤਾਂ ਨਾਲ ਪਿਆ, ਕਿਸੇ ਐਰੇ ਗੈਰੇ ਨਾਲ ਨਹੀਂ ਪਿਆ। ਜਦੋਂ ਸੱਤ ਤੇ ਨੌ ਸਾਲ ਦੇ ਬੱਚੇ ਉਸ ਨਿੱਕੇ ਜਿਹੇ ਦਰਵਾਜ਼ੇ ਦੇ ਲਾਗੇ ਪਹੁੰਚੇ, ਤੁਸੀਂ ਵੇਖੋ, ਜੋਰਾਵਰ ਸਿੰਘ ਨੇ ਵੱਡਾ ਦਰਵਾਜ਼ਾ ਬੰਦ ਵੇਖਿਆ ਤੇ ਕਹਿੰਦਾ, ਵੀਰਾ, ਦੁਸ਼ਮਣ ਬੜਾ ਤੇਜ਼ ਨਿਕਲਿਆ। ਬੱਚਿਓ, ਗੌਰ ਕਰਿਓ। ਕਹਿੰਦਾ, ਵੀਰਿਆ, ਦੁਸ਼ਮਣ ਬੜਾ ਤੇਜ਼ ਨਿਕਲਿਆ, ਤਿੰਨ ਦਿਨ ਡਰਾਇਆ, ਧਮਕਾਇਆ, ਲਾਲਚ ਦਿੱਤੇ, ਸਾਨੂੰ ਕਿਹਾ ਤੁਹਾਡੇ ਪਿਤਾ ਨਹੀਂ ਰਹਿ ਗਏ ਹੁਣ, ਸਾਨੂੰ ਕਿਹਾ ਤੁਹਾਡੇ ਭਰਾ ਮਾਰੇ ਗਏ, ਅਸੀਂ ਨਹੀਂ ਡੋਲੇ, ਲਾਲਚ ਦਿੱਤੇ, ਅਸੀਂ ਨਹੀਂ ਲਾਲਚ ਵਿੱਚ ਆਏ। ਜ਼ਾਲਮਾਂ ਨੇ ਅੱਜ ਚਲਾਕੀ ਕੀਤੀ, ਵੱਡਾ ਦਰਵਾਜ਼ਾ ਬੰਦ ਕਰਤਾ, ਛੋਟਾ ਦਰਵਾਜ਼ਾ ਖੋਲਤਾ ਤਾਂ ਕਿ ਸਿਰ ਤਾਂ ਝੁਕਾਉਣਗੇ। ਅੱਗੋਂ ਸੱਤ ਸਾਲ ਦਾ ਫਤਿਹ ਸਿੰਘ ਕਹਿੰਦਾ, ਵੀਰਿਆ, ਫਿਕਰ ਨਾ ਕਰ, ਇਹਨਾਂ ਨੂੰ ਤਾਂ ਅਹਿਸਾਸ ਕਰਾ ਕੇ ਜਾਵਾਂਗੇ, ਪੁੱਤ ਬਾਜਾਂ ਵਾਲੇ ਦੇ ਤੇ ਪੋਤਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਆ, ਦੁਨੀਆ 'ਚ ਕੋਈ ਤਾਕਤ ਪੈਦਾ ਨਹੀਂ ਹੋਈ ਜਿਹੜੀ ਸਾਡੇ ਸਿਰ ਝੁਕਾ ਦੇ। ਜਦੋਂ ਦਰਵਾਜ਼ੇ ਦੇ ਲਾਗੇ ਪਹੁੰਚੇ, ਧੌਣ ਅਕੜਾ ਲਈ। ਹੰਕਾਰੀ ਨਹੀਂ ਸਨ ਉਹ, ਯਾਦ ਰੱਖਿਓ, ਐਟੀਟਿਊਡ ਨੂੰ ਜਿਉਂਦੇ ਰੱਖਣਾ ਬਹੁਤ ਜ਼ਰੂਰੀ ਹੁੰਦੀ ਹੈ, ਸਵੈ ਮਾਣ ਨੂੰ ਜਿਉਂਦਿਆਂ ਰੱਖਣਾ। ਦਰਵਾਜ਼ੇ ਦੇ ਲਾਗੇ ਪਹੁੰਚੇ, ਪੈਰ ਦੀ ਜੁੱਤੀ ਅੱਗੇ ਲੰਘਾਈ ਤੇ ਸਿਰ ਅਕੜਾ ਲਿਆ।